ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਛੋਟਾ ਵੀਰ ਰਜਿੰਦਰ ਬਰਾੜ ਤੇ ਦੋਸਤੋ ਮੈਂ ਤੁਹਾਡੇ ਲਈ ਇੱਕ ਅੱਜ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹਾਂ। ਦੋਸਤੋ, ਅੱਜ ਆਪਾਂ ਇਸ ਵੀਡੀਓ ਰਾਹੀਂ ਬੱਬੂ ਮਾਨ ਸਾਹਿਬ ਅਤੇ ਤਰਸੇਮ ਜੱਸੜ ਦੀ ਗੱਲ ਕਰਾਂਗੇ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਤਰਸੇਮ ਜੱਸੜ ਤੇ ਬੱਬੂ ਮਾਨ ਨੂੰ ਚਾਹੁਣ ਵਾਲੇ ਅੱਜ ਪੂਰੇ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਨੇ। ਸੋ ਦੋਸਤੋ, ਆਪਾਂ ਇਹ ਗੱਲ ਕਰਾਂਗੇ ਕਿ ਇਹਨਾਂ ਦੇ ਵਿੱਚ ਕੀ ਇੱਕੋ ਜਿਹਾ ਕਿ ਇਹਨਾਂ ਦੀ ਫੈਨ ਫੋਲੋਇੰਗ ਬਹੁਤ ਜ਼ਿਆਦਾ। ਸੋ ਦੋਸਤੋ, ਆਪਾਂ ਜਾਣਦੇ ਹਾਂ ਕਿ ਬੱਬੂ ਮਾਨ ਨੂੰ ਤਾਂ ਚਾਹੁਣ ਵਾਲੇ ਬਹੁਤ ਜ਼ਿਆਦਾ ਸੀ, ਕਿਉਂਕਿ ਬੱਬੂ ਮਾਨ ਕਾਫੀ ਜ਼ਿਆਦਾ ਸੀਨੀਅਰ ਨੇ, ਬਟ ਤਰਸੇਮ ਜੱਸੜ ਬਾਈ ਨੂੰ ਅਜੇ ਤੱਕ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਆਇਆਂ ਨੂੰ ਥੋੜ੍ਹਾ ਟਾਈਮ ਹੋਇਆ, ਬਟ ਉਹਨਾਂ ਦੇ ਜਿਹੜੇ ਫੈਨ ਫੋਲੋਇੰਗ ਆ ਬਹੁਤ ਜ਼ਿਆਦਾ ਹੋ ਗਈ ਆ। ਬਾਈ ਤਰਸੇਮ ਜੱਸੜ ਨੇ ਆਪਣਾ ਜਿਹੜਾ ਕੈਰੀਅਰ Song ਲਿਖਣ ਤੋਂ ਸ਼ੁਰੂ ਕੀਤਾ ਸੀ। ਉਹ ਆਪਣੇ ਫਰੈਂਡ ਕੁਲਵੀਰ ਝਿੰਜਰ ਨੂੰ Song ਲਿਖ ਕੇ ਦਿੰਦੇ ਸੀ ਅਤੇ ਉਹ ਗਾਉਂਦੇ ਸੀ, ਬਟ ਉਹਨਾਂ ਨੇ ਬਾਅਦ ਦੇ ਵਿੱਚ ਪੰਜਾਬੀ Song ਗਾਉਣੇ ਵੀ ਸ਼ੁਰੂ ਕਰ ਦਿੱਤੇ। ਸੋ ਅੱਜ ਦੀ ਗੱਲ ਕਰੀਏ ਤਾਂ ਉਹ ਬਹੁਤ ਤੇਜ਼ੀ ਨਾਲ ਪੰਜਾਬੀ ਦਰਸ਼ਕਾਂ ਦੇ ਦਿਲਾਂ ਦੇ ਉੱਪਰ ਰਾਜ ਕਰਨ ਦੇ ਵਿੱਚ ਕਾਮਯਾਬ ਰਹੇ ਨੇ। ਸੋ ਆਪਾਂ ਇਹੀ ਗੱਲ ਕਰਾਂਗੇ ਕਿ ਉਹਨਾਂ ਦੇ ਵਿੱਚ ਕੀ ਕਾਮਨ ਲੱਗਦਾ ਬੱਬੂ ਮਾਨ ਅਤੇ ਤਰਸੇਮ ਜੱਸੜ ਦੇ ਵਿੱਚ। ਸਭ ਤੋਂ ਪਹਿਲੀ ਗੱਲ ਤਾਂ ਦੋਸਤੋ, ਜਿਵੇਂ ਉਹਨਾਂ ਦੀ Song selection ਆ ਉਹ ਬਹੁਤ ਵਧੀਆ ਹੁੰਦੀ ਆ, ਚਾਹੇ ਆਪਾਂ ਬੱਬੂ ਮਾਨ ਦੀ ਗੱਲ ਕਰ ਲਈਏ ਜਾਂ ਹੁਣ ਆਪਾਂ ਤਰਸੇਮ ਜੱਸੜ ਦੀ ਗੱਲ ਕਰ ਲਈਏ, ਕਿਉਂਕਿ ਤਰਸੇਮ ਜੱਸੜ ਦੀ ਆਪਾਂ ਗੱਲ ਕਰ ਚੁੱਕੇ ਹਾਂ ਕਿ ਉਹਨਾਂ ਨੂੰ ਅਜੇ ਤੱਕ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਇੰਡਸਟਰੀ ਦੇ ਵਿੱਚ ਆਇਆਂ ਨੂੰ। ਬਟ ਤਰਸੇਮ ਜੱਸੜ ਦੀ ਗੱਲ ਕਰੀਏ ਤਾਂ ਉਹ ਬੱਬੂ ਮਾਨ ਦੀ ਤਰ੍ਹਾਂ ਹੀ ਉਹਨਾਂ ਲੀਹਾਂ 'ਤੇ ਚੱਲਦੇ ਨਜ਼ਰ ਆਉਂਦੇ ਨੇ ਜਿਨ੍ਹਾਂ ਲੀਹਾਂ 'ਤੇ ਬੱਬੂ ਮਾਨ ਚੱਲਦੇ ਸੀ। ਸੋ ਉਹ ਵੀ ਪੰਜਾਬੀ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਉਸੇ ਤਰ੍ਹਾਂ ਹੀ ਜਗ੍ਹਾ ਬਣਾ ਚੁੱਕੇ ਆ ਜਿਸ ਤਰ੍ਹਾਂ ਦੀ ਕਿ ਬੱਬੂ ਮਾਨ ਦੀ ਜਗ੍ਹਾ ਸੀ। ਸੋ ਦੋਸਤੋ, ਤੁਸੀਂ ਵੀ ਦੱਸ ਸਕਦੇ ਆ ਕਿ ਤੁਹਾਨੂੰ ਕੀ ਇਹੋ ਜਿਹਾ ਕਾਮਨ ਲੱਗਦਾ ਕਿ ਤਰਸੇਮ ਜੱਸੜ ਵੀ ਬੱਬੂ ਮਾਨ ਦੀ ਤਰ੍ਹਾਂ ਬਹੁਤ ਜਲਦੀ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਉਣ ਦੇ ਵਿੱਚ ਕਾਮਯਾਬ ਰਹੇ ਨੇ। ਮੇਰੇ ਹਿਸਾਬ ਨਾਲ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਉਹਨਾਂ ਦਾ ਸਟਾਈਲ ਬਹੁਤ ਵਧੀਆ, ਜਿਵੇਂ ਬੱਬੂ ਮਾਨ ਬਾਈ ਜੀ ਦਾ ਇੱਕ ਸਟਾਈਲ ਆ ਕਿ ਉਹ ਆਪਣੇ ਸਪਸ਼ਟ ਸ਼ਬਦਾਂ ਦੇ ਰਾਹੀਂ ਦਰਸ਼ਕਾਂ ਦੇ ਸਾਹਮਣੇ ਆਪਣੀ ਗੱਲ ਰੱਖਦੇ, ਉਸੇ ਤਰ੍ਹਾਂ ਹੀ ਤਰਸੇਮ ਜੱਸੜ ਬਾਈ ਦਾ ਵੀ ਇਹੀ ਸਟਾਈਲ। ਇਸ ਤੋਂ ਇਲਾਵਾ ਉਹਨਾਂ ਦਾ ਜੋ ਡਰੈਸਿੰਗ ਸਟਾਈਲ ਹੁੰਦਾ, ਚਾਹੇ ਬੱਬੂ ਮਾਨ ਸਾਹਿਬ ਦੀ ਗੱਲ ਕਰ ਲਈ ਜਾਂ ਹੁਣ ਤਰਸੇਮ ਜੱਸੜ ਦੀ ਗੱਲ ਕਰ ਲਈ, ਜਿਵੇਂ ਉਹਨਾਂ ਦੀ ਪੱਗ ਦਾ ਸਟਾਈਲ ਜਾਂ ਉਹਨਾਂ ਦੇ ਕੱਪੜਿਆਂ ਦਾ ਸਟਾਈਲ ਜੋ ਦਰਸ਼ਕਾਂ ਨੂੰ ਖੂਬ ਪਸੰਦ ਆਉਂਦਾ। ਮੇਰੇ ਹਿਸਾਬ ਨਾਲ ਇਹ ਉਹਨਾਂ ਦੇ ਵਿੱਚ ਕਾਮਨ ਆ ਅਤੇ ਉਹਨਾਂ ਦਾ ਸਟਾਈਲ ਅਤੇ ਉਹਨਾਂ ਦੇ ਜੋ ਉਹਨਾਂ ਦੀ ਸੋਚ ਆ ਜਾਂ ਉਹਨਾਂ ਦੇ Song ਗਾਉਣ ਦਾ, ਲਿਖਣ ਦਾ ਤਰੀਕਾ, ਉਹੀ ਦਰਸ਼ਕਾਂ ਨੂੰ ਖੂਬ ਭਾਉਂਦਾ। ਸੋ ਦਰਸ਼ਕ ਇਸੇ ਲਈ ਇਹਨਾਂ ਦੋਵਾਂ ਸਿੰਗਰਸ ਨੂੰ ਬਹੁਤ ਜ਼ਿਆਦਾ ਲਾਈਕ ਕਰਦੇ ਆ। ਇਸ ਤੋਂ ਇਲਾਵਾ ਦੋਸਤੋ, ਤੁਸੀਂ ਇਹ ਵੀ ਦੱਸੋ ਕਿ ਤੁਹਾਡਾ ਫੇਵਰੇਟ ਕੌਣ ਆ ਦੋਵਾਂ ਸਿੰਗਰਸ ਦੇ ਵਿੱਚੋਂ, ਬੱਬੂ ਮਾਨ ਦੇ ਵਿੱਚੋਂ ਅਤੇ ਤਰਸੇਮ ਜੱਸੜ ਦੇ ਵਿੱਚੋਂ? ਪਲੀਜ਼ ਤੁਸੀਂ ਕਮੈਂਟ ਕਰਕੇ ਨੀਚੇ ਜ਼ਰੂਰ ਦੱਸੋ। ਇਸ ਤੋਂ ਇਲਾਵਾ ਦੋਸਤੋ, ਤੁਸੀਂ ਆਪਣੀ ਵੀਡੀਓ ਜੇਕਰ ਵਧੀਆ ਲੱਗੀ ਤਾਂ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰੋ ਅਤੇ ਹੋਰ ਵੀਡੀਓਜ਼ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਇਸ ਤੋਂ ਇਲਾਵਾ ਦੋਸਤੋ, ਆਪਣਾ ਇੱਕ ਫੇਸਬੁੱਕ 'ਤੇ ਪੇਜ ਬਣਿਆ ਹੋਇਆ RB Punjabi Fun ਦੇ ਨਾਮ ਦਾ, ਤੁਸੀਂ ਪਲੀਜ਼ ਉਸ ਨੂੰ ਵੀ ਲਾਈਕ ਕਰੋ ਅਤੇ ਤੁਸੀਂ ਜੋ ਵੀ ਉੱਥੇ ਮੈਸੇਜ, ਮੈਂ ਉਸਦਾ ਤੁਹਾਨੂੰ ਤੁਰੰਤ ਰੀਪਲਾਈ। ਦੋਸਤੋ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। Thank you so much.